ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਤਮਿਕ ਗੁਣਾਂ ਦੇ ਚੱਲ ਰਹੇ ਵਿਸ਼ੇ ਵਿੱਚ ਅੱਜ ਅਸੀਂ ਇੱਕ ਹੋਰ ਆਤਮਿਕ ਗੁਣ ਧੀਰਜ, ਇਸ ਗੁਣ ਦੇ ਉੱਤੇ ਵਿਚਾਰ ਵਟਾਂਦਰਾ ਸਾਂਝਾ ਕਰਦੇ ਹਾਂ। ਇੱਕ ਬੜਾ ਪਾਵਨ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ 999 ਤੇ ਸੁਭਾਇਮਾਨ ਹੈ, ਜਿਸ ਦੀ ਰਹਾਉ ਦੀ ਪੰਕਤੀ ਵਿੱਚ ਆਪ ਜੀ ਫਰਮਾਉਂਦੇ ਹਨ, ਸੁਨੋ ਰੇ ਤੂੰ ਕੌਣ ਕਹਾਂ ਤੇ ਆਇਓ। ਹੇ ਬੰਦਿਆ, ਤੂੰ ਜਰਾ ਸੁਣ ਧਿਆਨ ਕਰਕੇ, ਤੂੰ ਕੌਣ ਹੈ ਤੇ ਕਿੱਥੋਂ ਆਇਆ ਹੈ। ਏਤੀ ਨਾ ਜਾਣੋ ਕੇਤਕ ਮੁੱਦਤ, ਚਲਤੇ ਖਬਰ ਨਾ ਪਾਇਓ। ਤੂੰ ਤਾਂ ਇੰਨਾ ਵੀ ਨਹੀਂ ਜਾਣਦਾ ਵੀ ਕਿੰਨੀ ਮੁੱਦਤ ਤੋਂ ਤੂੰ ਇਹਨਾਂ ਸਰੀਰਾਂ ਵਿੱਚ ਘੁੰਮਦਾ ਪਿਆ ਹੈ। ਅੱਜ ਤੇਰਾ ਇਨਸਾਨੀ ਸਰੀਰ ਹੈ, ਇਸ ਤੋਂ ਪਹਿਲਾਂ ਪਤਾ ਨਹੀਂ ਤੇਰੇ ਕਿਹੜੇ ਸਰੀਰ ਸਨ, ਬੇਅੰਤ ਜੂਨਾਂ ਹਨ, ਕਿਹੜੀ ਜੂਨ ਚੋਂ ਇਹ ਤੇਰਾ ਆਤਮਾ, ਏਤੀ ਨਾ ਜਾਣੋ ਕੇਤਕ ਮੁੱਦਤ, ਵੀ ਕਿੰਨੀ ਮੁੱਦਤ ਹੋਈ ਤੈਨੂੰ ਇਹ ਸਰੀਰ ਧਾਰਦਿਆਂ ਤੇ ਸਰੀਰਾਂ ਚੋਂ ਸਰੀਰ ਵਿਨਾਸ਼ ਹੋ ਕੇ ਇੱਕ ਨਵਾਂ ਸਰੀਰ ਧਾਰਨ ਕਰਦਿਆਂ, ਚਲਤੇ ਖਬਰ ਨਾ ਪਾਇਓ। ਤੇ ਤੂੰ ਇਹਦੇ ਬਾਰੇ ਕੋਈ ਖਬਰ ਨਹੀਂ ਕਿ ਇਸ ਸਰੀਰ ਵਿੱਚੋਂ ਵੀ ਅਸੀਂ ਕਦੋਂ ਚੱਲ ਪੈਣਾ ਹੈ, ਇਹ ਕਿਤਨੀ ਦੇਰ ਤੋਂ ਅਸੀਂ ਚੱਲਦੇ ਆ ਰਹੇ ਹਾਂ ਇਹਨਾਂ ਸਰੀਰਾਂ ਵਿੱਚ, ਇਹ ਖਬਰ ਨਹੀਂ ਪਤਾ। ਫਿਰ ਤੂੰ ਦੱਸ, ਤੂੰ ਧੀਰਜ ਕਿਉਂ ਨਹੀਂ ਕਰਦਾ? ਤੇਰੇ ਵਿੱਚ ਟਿਕਾਊ ਕਿਉਂ ਨਹੀਂ, ਧੀਰਜ ਕਿਉਂ ਨਹੀਂ, ਤੇਰੇ 'ਚ ਸਹਿਨਸ਼ੀਲਤਾ ਕਿਉਂ ਨਹੀਂ? ਧੀਰਜ ਤੋਂ ਭਾਵ ਹੈ ਨਾ ਸਹਿਣ ਵਾਲੀ ਗੱਲ, ਸਹਿਣ ਦਾ ਜਿਗਰਾ, ਸਹਿਣ ਦਾ ਮਾਦਾ, ਬਰਦਾਸ਼ਤ ਕਰਨ ਦਾ ਮਾਦਾ, ਹੌਸਲਾ। ਤੋ ਬੰਦਾ ਆਮ ਤੌਰ ਤੇ ਕੋਈ ਸਾਡੇ ਨਾਲ ਮੰਦਾ ਸਲੂਕ ਕਰ ਗਿਆ, ਕੋਈ ਮਾੜਾ ਜਿਹਾ ਉੱਚਿਆਂ ਬੋਲ ਗਿਆ, ਕਿਸੇ ਨੇ ਕੋਈ ਐਸੀ ਗੱਲ ਕਰ ਦਿੱਤੀ ਜਿਹੜੀ ਸਾਨੂੰ ਪਸੰਦ ਨਹੀਂ, ਤੇ ਸਾਡਾ ਧੀਰਜ ਖਤਮ ਹੋ ਜਾਂਦਾ ਹੈ। ਅਸੀਂ ਤੱਤੇ ਤੋਲੇ ਹੋ ਜਾਂਦੇ ਹਾਂ, ਉਸ ਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾਉਣ ਵਾਲੇ ਪਾਸੇ ਸਾਡਾ ਮਨ ਉਤਾਵਲਾ ਹੋ ਜਾਂਦਾ ਹੈ, ਜਾਂ ਮੂੰਹ ਕੁਝ ਗਲਤ ਬਕਵਾਸ ਕਰਨਾ ਸ਼ੁਰੂ ਹੋ ਜਾਵਾਂਗੇ, ਹੱਥ ਪੈਰ ਵੀ ਚਲਾ ਦਿਆਂਗੇ, ਕਿ ਐਸਾ ਸਮਾਂ ਵੀ ਆ ਜਾਂਦਾ। ਅਸੀਂ ਦੇਖਦੇ ਹਾਂ ਨਾ, ਗੁਰੂ ਘਰਾਂ ਵਿੱਚ ਕਈ ਵਾਰ ਕਮੇਟੀ ਨੂੰ ਲੜਦੇ ਦੇਖਦੇ ਹਾਂ, ਇੱਕ ਦੂਜੇ ਦੀਆਂ ਪੱਗਾਂ ਉਤਾਰਦੇ ਹਾਂ, ਇੱਕ ਦੂਜੇ ਦੇ ਕਿਰਪਾਨਾਂ ਕੱਢਦੇ ਹਾਂ। ਇੱਥੇ ਧੀਰਜ ਪਤਾ ਨਹੀਂ ਸਾਡਾ ਕਿੱਥੇ ਖਤਮ ਹੋ ਜਾਂਦਾ, ਅਸੀਂ ਧੀਰਜ ਗਵਾ ਲੈਂਦੇ ਹਾਂ। ਤੋ ਇਸ ਸ਼ਬਦ ਵਿੱਚ ਗੁਰੂ ਜੀ ਸਮਝਾ ਰਹੇ ਨੇ ਕਿ ਭਾਈ ਤੇਰਾ ਕੇਵਲ ਇਹ ਜੀਵਨ ਨਹੀਂ ਹੈ ਕਿ ਇੱਥੇ ਤੂੰ ਆਪਣੀ ਇੱਜ਼ਤ ਬਣਾਈ ਫਿਰਦਾ ਵੇਂ, ਮੇਰਾ ਮਾਨ ਭੰਗ ਹੋ ਗਿਆ, ਮੇਰਾ ਕੋਈ ਬੇਸਤਕਾਰੀ ਕਰ ਗਿਆ, ਤੇ ਤੂੰ ਇਸ ਲਈ ਗਰਮ ਹੋ ਜਾਂਦਾ ਹੈ, ਤੂੰ ਧੀਰਜ ਆਪਣਾ ਖੋਹ ਲੈਂਦਾ ਹੈ, ਸਹਿਨਸ਼ੀਲਤਾ ਤੂੰ ਖੋ ਜਾਂਦਾ ਹੈ, ਛੋਟੀ ਜਿਹੀ ਗੱਲੋਂ ਉਛਲ ਪੈਂਦਾ ਹੈ। ਪਰ ਤੈਨੂੰ ਇੰਨਾ ਪਤਾ ਨਹੀਂ ਕਿ ਕਿਹੜਾ ਸਰੀਰ ਤੇ ਕਿਹੜੀ ਇੱਜ਼ਤ ਤੇ ਕਿਹੜਾ ਮਾਨ, ਤੂੰ ਕਿੰਨੇ ਸਰੀਰ ਧਾਰਨ ਕਰਕੇ ਆਇਆ ਅਜੇ ਤੱਕ, ਕਿਤਨੇ ਸਮੇਂ ਤੋਂ ਤੂੰ ਇਸ ਸਰੀਰਾਂ ਵਿੱਚ ਤੁਰ ਰਿਹਾ ਹੈ, ਉਹ ਕਿਹੜੇ ਸਰੀਰ ਸਨ ਜਿਨ੍ਹਾਂ ਸਰੀਰਾਂ 'ਚ ਕੋਈ ਇੱਜ਼ਤ ਮਾਨ ਹੈ ਵੀ ਸੀ ਕਿ ਨਹੀਂ ਸੀ। ਅੱਜ ਤੂੰ ਇੱਜ਼ਤ ਮਾਨ ਲੈ ਕੇ ਇਤਨਾ ਤੂੰ ਉੱਪਰ ਛੋਂਹਦਾ ਪਿਆ। ਕਵਣ ਥਾਨ ਧੀਰਿਓ ਹੈ ਨਾਮਾ, ਕਵਣ ਬਸਤ ਅਹੰਕਾਰਾ। ਕਿਹੜੇ ਆਪਣੇ ਨਾਮ ਨੇ ਕਰਕੇ ਤੂੰ ਫੁੰਡਿਆ ਪਿਆ ਵੀ ਮੇਰਾ ਬੜਾ ਨਾਂ ਹੈ ਜੀ, ਮੇਰਾ ਬੜਾ ਮਾਣ ਸਤਿਕਾਰ ਹੈ। ਕਿਸ ਗੱਲ ਦਾ ਤੈਨੂੰ ਹੰਕਾਰ ਹੈ? ਕਿਹੜੀ ਵਸਤੂ ਦਾ ਤੈਨੂੰ ਹੰਕਾਰ ਹੈ? ਤੇਰੀ ਆਪਣੀ ਵਸਤੂ ਕਿਹੜੀ ਹੈ, ਦੱਸ। ਕਵਣ ਥਾਨ ਧੀਰਿਓ ਹੈ ਨਾਮਾ, ਤੇਰਾ ਨਾਂ ਸਰੀਰ 'ਚ ਕਿੱਥੇ ਟਿਕਿਆ ਹੋਇਆ ਹੈ?
ਉਹ ਨਾਮ ਦਾ ਕਿੱਥੇ ਠੱਪਾ ਲੱਗ ਹੋਇਆ ਜਿਹੜਾ ਨਾਮ ਤੇਰਾ ਬਦਨਾਮ ਹੋ ਗਿਆ ਵੀ ਮੇਰਾ ਨਾਮ ਖਰਾਬ ਕਰ ਗਿਆ ਕੋਈ। ਤੇ ਕਵਨ ਬਸ ਅਹੰਕਾਰਾ, ਕਿਹੜੀ ਵਸਤੂ ਦਾ ਤੈਨੂੰ ਹੰਕਾਰ ਹੈ ਜਿਹੜੀ ਤੇਰੇ ਨਾਲ ਨਿਭਣੀ ਹੈ ਜਾਂ ਤੇਰੇ ਨਾਲ ਆਈ ਸੀ? ਕਵਨ ਚਿਹਨ ਸੁਨ ਊਪਰ ਛੋਹਿਓ, ਮੁਖ ਤੇ ਸੁਨ ਕਰ ਗਾਰਾ। ਤੇਰਾ ਅਸਲ ਰੂਪ ਜਿਹੜਾ, ਉਹਦਾ ਕਿਹੜਾ ਚੱਕਰ ਚਿਹਨ ਹੈ ਜਿਹਦੇ ਖਿਲਾਫ ਕੋਈ ਗੱਲਾਂ ਸੁਣ ਕੇ ਜਾਂ ਗਾਲਾਂ ਸੁਣ ਕੇ, ਕੋਈ ਤੈਨੂੰ ਮੰਦਾ ਚੰਗਾ ਕਹੇ ਸੁਣ ਕੇ ਊਪਰ ਛੋਹਿਓ, ਤੂੰ ਉਠਕ ਪਿਆ, ਤੂੰ ਨੱਚਣ ਲੱਗ ਪਿਆ ਗੁੱਸੇ ਨਾਲ। ਐਸਾ ਕਿਉਂ? ਇਹ ਤੇਰੇ 'ਚ ਬਰਦਾਸ਼ਤ ਦਾ ਮਾਦਾ ਕਿਉਂ ਨਹੀਂ ਹੈ ਭਾਈ? ਜਰਾ ਸੋਚ ਖਾਂ, ਤੇਰਾ ਕੀ ਗਵਣਾ ਹੈ? ਜੇ ਤੈਨੂੰ ਕਿਸੇ ਨੇ ਗਾਲਾਂ ਕੱਢੀਆਂ ਜਾਂ ਤੈਨੂੰ ਕਿਸੇ ਨੇ ਕੋਈ ਗੱਲ ਆਖ ਮਾਰੀ, ਉਹ ਤੇਰੇ ਬਦਨ ਤੇ ਕੋਈ ਜ਼ਖਮ ਨਹੀਂ ਕਰ ਗਈ, ਕਿਤੇ ਨਹੀਂ ਚੁੱਭੀ। ਅਗਰ ਤੂੰ ਆਪਣੇ ਮਨ ਨੂੰ ਸ਼ਾਂਤ ਰੱਖੇਂ ਤੇ ਜਿਸਮ ਤੇ ਕੋਈ ਜ਼ਖਮ ਨਹੀਂ ਬਣਿਆ। ਕਿਸੇ ਦੇ ਅਪਮਾਨਜਨਕ ਲਫ਼ਜ਼ ਬੋਲਣ ਦੇ ਨਾਲ। ਧੀਰਜ ਕਰ ਲੈ, ਨਹੀਂ ਕੁਛ ਨਹੀਂ ਗਮਿਆ ਹੈ। ਜੇ ਮਨ ਨੂੰ ਸ਼ਾਂਤ ਰੱਖੇਂ ਤੇ ਕੁਛ ਵੀ ਨਹੀਂ। ਗੁਰੂ ਸਾਹਿਬ ਨੂੰ, ਗੁਰੂ ਅੰਗਦ ਦੇਵ ਜੀ ਦੇ ਪੁੱਤਰ ਨੇ ਗੁਰੂ ਅਮਰਦਾਸ ਜੀ ਨੂੰ ਵਿੰਡੇ ਤੇ ਬੈਠਿਆਂ ਆ ਕੇ ਲੱਤ ਮਾਰ ਕੇ ਡੇਗ ਦਿੱਤਾ। ਪਰ ਉਹਨਾਂ ਨੇ ਕੋਈ ਬੁਰਾ ਨਹੀਂ ਮਨਾਇਆ ਵੀ ਮੇਰੇ ਗੁਰੂ ਦਾ ਸੁੱਤ ਹੈ, ਮੇਰੇ ਗੁਰੂ ਦਾ ਪੁੱਤਰ ਹੈ। ਉਲਟਾ ਸਗੋਂ ਚਰਨ ਪਕੜ ਲਏ, ਕਹਿਣ ਲੱਗੇ, ਮੈਂ ਬਿਰਧ ਹਾਂ, ਮੇਰੇ ਹੱਡ ਨੇ, ਤੁਸੀਂ ਕੋਮਲ ਪੈਰਾਂ ਨੂੰ ਸੱਟ ਲੱਗ ਗਈ ਹੋਣੀ। ਤੇ ਗੁਰੂ ਸਾਹਿਬ ਦਾ ਪੁੱਤਰ ਇਤਨਾ ਸ਼ਰਮਿੰਦਾ ਹੋਇਆ ਗੁਰੂ ਅੰਗਦ ਦੇਵ ਜੀ ਦਾ, ਕਹਿਣ ਲੱਗਾ, ਬਸ ਇਹਨਾਂ ਗੁਣਾਂ ਕਰਕੇ ਤੂੰ ਸਾਡੇ ਕੋਲੋਂ ਗੱਦੀ ਖੋਹ ਲਈ ਹੈ ਸਾਡੇ ਪਿਤਾ ਦੀ। ਤੇ ਉਹ ਨਿਮਰਤਾ ਰੂਪੀ ਗੁਣ ਸੀ ਕਿ ਉਹਨਾਂ ਨੇ ਗੁਰੂ ਸੁਤ ਜਾਣ ਕੇ ਉਹਨਾਂ ਦੀ ਉਸ ਸੱਟ ਦਾ ਕੋਈ ਬੁਰਾ ਨਹੀਂ ਮਨਾਇਆ। ਜੇ ਸਾਡੇ ਗੁਰੂ ਪਾਤਸ਼ਾਹ ਇਤਨੀ ਬੜੀ ਸਹਿਨਸ਼ੀਲਤਾ ਦੇ ਮਾਲਕ ਹਨ, ਸਾਡੇ 'ਚ ਸਹਿਨਸ਼ੀਲਤਾ ਕਿਉਂ ਨਹੀਂ? ਸਾਡੇ 'ਚ ਧੀਰਜ ਕਿਉਂ ਨਹੀਂ? ਸਹਿਨਸ਼ੀਲ ਪਵਨ ਅਰ ਪਾਣੀ, ਬਸੁਧਾ ਖਿਮਾ ਨਿਬਰਾਤੇ। ਦੇਖ ਤੂੰ ਬਣਿਆ ਕਿਵੇਂ? ਪਵਨ ਅਰ ਪਾਣੀ, ਇਹ ਤੱਤਵ ਤੇਰੇ ਵਿੱਚ ਨੇ। ਸਹਿਨਸ਼ੀਲ, ਇਹ ਬਿਲਕੁਲ ਇਹਨਾਂ ਬੜੀ ਸਹਿਨਸ਼ੀਲਤਾ ਹੈ। ਪਵਨ ਨੂੰ ਇਨਸਾਨ ਕਿੰਨਾ ਪੋਲੂਟ ਕਰ ਰਿਹਾ, ਕਿਤਨਾ ਪੋਲੂਸ਼ਨ ਕਰ ਰਿਹਾ ਹੈ, ਪਰ ਹਵਾ ਨੇ ਕਦੇ ਆਪਣਾ ਕਰਮ ਨਹੀਂ ਛੱਡਿਆ। ਉਹ ਸਵਾਸ ਸਾਡੇ ਰੋਕਦੀ ਨਹੀਂ, ਬੜਾ ਉਹਦੇ ਜਿਗਰਾ ਹੈ। ਇਸ ਤਰ੍ਹਾਂ ਪਾਣੀ ਹੈ, ਪਾਣੀ ਦਾ ਵੀ ਅੱਜ ਦੇ ਇਨਸਾਨ ਨੇ ਕੀ ਹਾਲ ਕਰਕੇ ਰੱਖਿਆ ਹੈ। ਅਸੀਂ ਜਿੰਨੇ ਮਰਜ਼ੀ ਗੁੱਸੇ 'ਚ ਹੋਈਏ, ਪਾਣੀ ਫਿਰ ਸਾਨੂੰ ਠੰਡ ਹੀ ਪਾਉਂਦਾ ਹੈ। ਇੱਥੇ ਤੱਕ ਕਿ ਪਾਣੀ ਅਗਰ ਉਬਲਦਾ ਹੋਵੇ ਨਾ, ਉਹਨੂੰ ਵੀ ਅੱਗ ਤੇ ਪਾਓ ਤਾਂ ਅੱਗ ਬੁਝਾਉਂਦਾ, ਅੱਗ ਲਾਉਂਦਾ ਨਹੀਂ। ਉਹ ਆਪਣਾ ਗੁਣ, ਆਪਣੀ ਠੰਡਕ, ਆਪਣੀ ਨਿਮਰਤਾ ਨਹੀਂ ਛੱਡਦਾ। ਇਹ ਤੱਤਵ ਤੇਰੇ ਵਿੱਚ ਨੇ, ਫਿਰ ਤੂੰ ਇਤਨਾ ਤੱਤਾ ਤੋਲਾ ਕਿਉਂ ਹੈ? ਤੂੰ ਇਤਨਾ ਗਰਮ ਕਿਉਂ ਹੈ? ਤੇਰੇ 'ਚ ਸਹਿਨਸ਼ੀਲਤਾ ਕੀ? ਬਸੁਧਾ ਖਿਮਾ ਨਿਬਰਾਤੇ। ਬਸੁਧਾ ਕਹਿੰਦੇ ਨੇ ਪ੍ਰਿਥਵੀ ਨੂੰ, ਤੇ ਪ੍ਰਿਥਵੀ ਦੀ ਤੇ ਸਹਿਨਸ਼ੀਲਤਾ ਦੀ ਕੋਈ ਹੱਦ ਹੀ ਨਹੀਂ। ਇਸ ਧਰਤੀ ਤੇ ਕਿ ਇਨਸਾਨ ਕੇ ਕੇ ਜ਼ੁਲਮ ਸਿਤਮ ਕਰ ਰਿਹਾ ਹੈ, ਕੇ ਕੇ ਕੁਕਰਮ ਕਰ ਰਿਹਾ ਹੈ। ਅਗਰ ਮਾੜੀ ਜਿਹੀ ਗੱਲ ਤਰੀਕੇ ਨਾਲ ਪ੍ਰਿਥਵੀ ਉਲਟੀ ਪੁਲਟੀ ਹੋ ਜਾਏ ਤੇ ਸ੍ਰਿਸ਼ਟੀ ਦੁਨੀਆ ਦਾ ਨਾਸ ਹੋ ਜਾਏ, ਪਰ ਨਹੀਂ, ਪ੍ਰਿਥਵੀ 'ਚ ਬੜੀ ਸਹਿਨਸ਼ੀਲਤਾ ਹੈ।
ਕੋ ਖੋਦੈ ਕੋ ਚੰਦਨ ਲੇਪ। ਕੋਈ ਇਸ ਨੂੰ ਖੋਦ ਰਿਹਾ, ਕੋਈ ਤੇ ਗੰਦਗੀ ਪਾ ਰਿਹਾ, ਕੋਈ ਚੰਦਨ ਦਾ ਲੇਪ ਕਰੀ ਜਾ ਰਿਹਾ, ਪਰ ਉਹ ਆਪਣੇ ਆਪੇ ਵਿੱਚ ਬਿਲਕੁਲ ਸਹਿਨਸ਼ੀਲਤਾ ਵਿੱਚ ਹੈ। ਪੰਜ ਤੱਤ ਮਿਲ ਭਇਓ ਸੰਜੋਗਾ, ਇਹਨਾਂ ਪੰਜਾਂ ਤੱਤਾਂ ਨਾਲ ਹੀ ਤੇਰਾ ਸੰਜੋਗ ਬਣਿਆ ਬਾਈ। ਤੇ ਇਹ ਤੇ ਬੜੇ ਸਹਿਨਸ਼ੀਲ ਹਨ, ਇਹ ਤੇ ਬੜਾ ਕੋਈ ਸੰਸਾਰ ਦਾ ਭਲਾ ਕਰਦੇ ਹਨ, ਤੇਰੇ ਵਿੱਚ ਐਸਾ ਕਿਉਂ ਨਹੀਂ? ਇਨ ਮੇਂ ਕਵਣ ਦੁਰਾਤੇ, ਦੱਸ ਨਾ, ਇਹਨਾਂ ਵਿੱਚੋਂ ਕਿਹੜਾ ਹੈ ਜਿਹੜਾ ਤੇਰੀ ਤਰ੍ਹਾਂ ਧੀਰਜ ਗੁਆ ਬੈਠਦਾ ਹੈ ਜਾਂ ਤੇਰੇ ਤੋਂ ਦੂਰ ਹੈ? ਤੇਰੇ ਵਿੱਚ ਨੇ ਇਹ ਤੱਤਵ, ਇਹਨਾਂ ਤੱਤਵਾਂ ਵਾਲੇ ਗੁਣ ਤੇਰੇ 'ਚ ਹੋਣੇ ਚਾਹੀਦੇ ਸੀ। ਪ੍ਰਿਥਵੀ ਵਰਗਾ ਸਹਿਨਸ਼ੀਲਤਾ, ਜਿਗਰਾ, ਬਰਦਾਸ਼ਤ ਦਾ ਮਾਦਾ, ਹਵਾ ਪਾਣੀ ਵਰਗਾ, ਅੱਗ ਵਰਗਾ। ਅੱਗ ਵੀ ਸਮਾਨਤਾ ਕਿਤਨੀ ਹੈ ਦੇਖ ਕਿ ਇਹ ਆਪਣੇ ਸਾੜਨ ਦਾ ਕੰਮ ਕਰਦੇ ਕੋਈ ਲਿਹਾਜ਼ ਨਹੀਂ ਕਰਦੀ, ਉੱਚੀ ਨੀਵੀਂ ਜਾਤ ਨਹੀਂ ਦੇਖਦੀ, ਰਾਜਾ ਪਰਜਾ ਨਹੀਂ ਦੇਖਦੀ। ਔਰ ਜਿਹੜੇ ਅੱਗ ਦੇ ਫਾਇਦੇ ਨੇ, ਉਹ ਵੀ ਫਾਇਦਾ ਪੁਜਾਉਂਦਿਆਂ ਉਹ ਹਰੇਕ ਨੂੰ ਆਪਣਾ ਸੁੱਖ ਦਿੰਦੀ ਹੈ, ਚਾਹੇ ਉਹ ਨੀਚ ਹੈ, ਊਚ ਹੈ, ਕਿਸੇ ਵੀ ਕੌਮ ਨਾਲ, ਕਿਸੇ ਵੀ ਜ਼ਾਤ ਨਾਲ ਤਅੱਲੁਕ ਰੱਖਦਾ ਹੈ, ਉਹ ਮਾਨ ਵਾਲਾ ਹੈ, ਨਾ ਮਾਨ ਵਾਲਾ ਹੈ, ਕੁਛ ਨਹੀਂ ਦੇਖਦੀ। ਪਰ ਤੇਰੇ 'ਚ ਇਹ ਗੁਣ ਕਿਉਂ ਨਹੀਂ? ਜਿਨ ਰਚ ਰਚਿਆ ਪੁਰਖ ਵਿਧਾਤਾ, ਨਾਲੇ ਹਉਮੈ ਪਾਈ। ਤੇਰਾ ਵੀ ਕੋਈ ਕਸੂਰ ਨਹੀਂ। ਜਿਸ ਪਰਮਾਤਮਾ ਨੇ ਤੇਰਾ ਇਹ ਪੰਜ ਤੱਤਵਾਂ ਦਾ ਰਚਨ ਸਰੀਰ ਦਾ ਰਚਿਆ ਤੇ ਵਿੱਚ ਆਪਣੀ ਜੋਤ ਦੇ ਨਾਲ ਨਾਲ ਉਸਨੇ ਜਜ਼ਬੇ ਵੀ ਪਾਏ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪੀ ਜਜ਼ਬੇ, ਜਿਹੜੇ ਸਰੀਰ ਦੇ ਘੋੜੇ, ਮਾਨਵ ਸਰੀਰ ਰਥ ਦੇ ਘੋੜੇ ਹਨ, ਜਿਨ੍ਹਾਂ ਬਗੈਰ ਇਹ ਸੰਸਾਰ ਨਹੀਂ ਚੱਲਦਾ। ਪਰ ਇਹ ਜਦੋਂ ਘੋੜੇ ਵਿਗੜੇ ਹੋਏ ਘੋੜੇ ਤੇਰੇ ਵਿੱਚ ਇਹ ਔਗੁਣ ਪੈਦਾ ਕਰਦੇ ਨੇ, ਤੇ ਜਿਸ ਪਰਮਾਤਮਾ ਨੇ ਤੇਰਾ ਰਚਨ ਰਚਿਆ, ਉਸਨੇ ਨਾਲ ਵਿੱਚ ਹਉਮੈ ਵੀ ਪਾ ਦਿੱਤੀ, ਯਾਨੀ ਤੂੰ ਇੱਕ ਆਪਣੀ ਵੱਖਰੀ ਹਸਤੀ, ਇੱਕ ਵੱਖਰੀ ਹੋਂਦ ਬਣਾ ਕੇ ਬਹਿ ਜਾਂਦਾ ਹੈ ਕਿ ਪ੍ਰਭੂ ਕੋਈ ਹੋਰ ਹੈ, ਮੈਂ ਕੋਈ ਹੋਰ ਹਾਂ, ਬਾਕੀ ਸੰਸਾਰ ਦਾ ਮਾਨ ਸਤਿਕਾਰ ਕੁਝ ਹੋਰ ਹੈ, ਮੇਰਾ ਕੁਝ ਹੋਰ ਹੈ, ਮੈਂ ਸਾਰਿਆਂ ਤੋਂ ਸ਼੍ਰੇਸ਼ਠ ਹਾਂ। ਇਹ ਜਿਹੜੀ ਤੇਰੀ ਆਪਣੀ ਮੈਂ ਹੈ, ਇਸੇ ਨੇ ਤੈਨੂੰ ਜਨਮ ਮਰਨ ਦੇ ਗੇੜ 'ਚ ਪਾਇਆ, ਇਹ ਤੈਨੂੰ ਦੁਖੀ ਕਰਦੀ ਹੈ। ਤੇ ਤੂੰ ਮੈਂ ਆਪਣੀ ਛੱਡ ਦੇਵੇਂ ਤੇ ਤੂੰ ਕਿਸੇ ਚੀਜ਼ ਤੋਂ ਵੀ ਤੇਰੀ ਜਿਹੜੀ ਸਹਿਨਸ਼ੀਲਤਾ ਹੈ, ਧੀਰਜ ਹੈ, ਇਹ ਤੂੰ ਗਵਾਏਗਾ ਨਹੀਂ, ਧੀਰਜ ਤੇਰੇ ਵਿੱਚ ਟਿਕਿਆ ਰਹੇਗਾ। ਜਨਮ ਮਰਨ ਉਸੀ ਕੋ ਹੈ ਰੇ, ਉਹ ਆਵਾ ਜਾਈ। ਬਸ ਇਸ ਹਉਮੈ ਨੂੰ ਹੀ ਜਨਮ ਮਰਨ ਦਾ ਗੇੜ ਹੈ। ਜਿਸ ਸਰੀਰ ਵਿੱਚ ਹਉਮੈ ਹੈ, ਜਿਸ ਮਨ ਵਿੱਚ ਹਉਮੈ ਹੈ, ਉਹ ਇੱਕ ਆਪਣੀ ਵੱਖਰੀ ਹਸਤੀ ਭੰਨਦਾ ਨਹੀਂ, ਵੱਖਰੀ ਹਸਤੀ ਨੂੰ ਤੋੜਦਾ ਨਹੀਂ ਹੈ, ਆਪਣੇ ਆਪੇ ਨੂੰ ਤੋੜ ਕੇ ਮਾਰ ਕੇ ਰੱਬ ਵਿੱਚ ਨਹੀਂ ਸਮਾਉਂਦਾ। ਸ਼ਬਦ ਮਰੈ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਉਹ ਸ਼ਬਦ ਦੇ ਰਾਹੀਂ ਮਰਦਾ ਨਹੀਂ, ਆਪਣਾ ਆਪਾ ਨਹੀਂ ਮਾਰਦਾ। ਇਹ ਉਸਦਾ ਵੱਖਰਾਪਨ, ਜਿਹੜੀ ਆਪਣੀ ਵੱਖਰੀ ਹੋਂਦ ਬਣਾ ਕੇ ਬਹਿ ਜਾਣਾ ਕੁਦਰਤ ਨਾਲੋਂ, ਇਹ ਹੀ ਜਨਮ ਮਰਨ ਦਾ ਗੇੜ ਦਾ ਕਾਰਨ ਬਣਦੀ ਹੈ। ਬਰਨ ਚੈਨ ਨਾਹੀ ਕਿਛ ਰਚਨਾ, ਮਿਥਿਆ ਸਗਲ ਪਸਾਰਾ। ਅਸਲ ਦੇਖਿਆ ਜਾਏ, ਇਹ ਜਿਹੜਾ ਸੰਸਾਰ ਦਿਸਦਾ ਹੈ, ਇਸ ਦਾ ਕੋਈ ਵੱਖਰਾ ਬਹਿਣ ਚੈਨ ਕੁਛ ਨਹੀਂ ਹੈ। ਉਹ ਪ੍ਰਭੂ ਆਪ ਹੀ ਉਸਦਾ ਹੀ ਕੁਦਰਤ ਰੂਪ ਹੈ, ਸਰਗੁਣ ਰੂਪ ਹੈ। ਭਣਤ ਨਾਨਕ ਜਬ ਖੇਲ ਉਚਾਰੈ, ਤਬ ਏਕੈ ਏਕੰਕਾਰਾ। ਅੱਜ ਅਸੀਂ ਵੱਖਰੇ ਵਰਨ ਰੰਗ ਰੂਪ ਵਾਲੇ ਦਿਸਦੇ ਹਾਂ, ਵੱਖਰੀਆਂ ਜਾਤਾਂ ਪਾਤਾਂ ਵਿੱਚ ਵੰਡੀ ਫਿਰਦੇ ਹਾਂ, ਵੱਖਰੇ ਫਿਰਕਿਆਂ ਪੰਥਾਂ ਮਜ਼ਹਬਾਂ ਵਿੱਚ ਵੰਡੀ ਫਿਰਦੇ ਹਾਂ, ਲੇਕਿਨ ਜੋ ਅੰਦਰ ਆਤਮਾ ਬੈਠਾ, ਉਹਦਾ ਕੋਈ ਵਰਨ ਚੈਨ, ਰੰਗ ਰੂਪ, ਜਾਤ ਪਾਤ, ਮਜ਼ਹਬ, ਧਰਮ, ਨਸਲ ਕੁਛ ਨਹੀਂ ਵੱਖਰੀ। ਉਹ ਇੱਕੋ ਹੀ ਰੱਬ ਦਾ ਅਸਲਾ ਹੈ, ਰੱਬ ਦਾ ਰੂਪ ਹੈ, ਰੱਬ ਦਾ ਅੰਸ਼ ਹੈ। ਤੇ ਭਣਤ ਨਾਨਕ ਜਬ ਖੇਲ ਉਜਾਰੈ, ਨਾਨਕ ਬੇਨਤੀ ਕਰਦਾ ਹੈ ਕਿ ਜਦੋਂ ਇਹ ਸੰਸਾਰ ਦੀ ਖੇਡ ਨੂੰ, ਜਿਹੜੀ ਉਸਨੇ ਆਉਣ ਜਾਣ ਖੇਲ ਬਣਾਇਆ, ਸੰਸਾਰ ਦੀ ਖੇਡ ਬਣਾਈ, ਇਸ ਨੂੰ ਜਦੋਂ ਉਜਾੜਦਾ ਨਾ, ਤਬ ਏਕੈ ਏਕ ਓੰਕਾਰਾ, ਫਿਰ ਉਹ ਨਿਰੋਲ ਆਪਣੇ ਨਿਜ ਰੂਪ ਨਿਰੰਕਾਰ ਰੂਪ ਵਿੱਚ ਹੀ ਰਹਿ ਜਾਂਦਾ, ਇੱਕ ਓੰਕਾਰ ਵਾਹਿਗੁਰੂ। ਇਸ ਲਈ ਤੂੰ ਉਸ ਇੱਕ ਦਾ ਅੰਸ਼ ਹੈ, ਤੂੰ ਉਹ ਹੈ। ਤੇ ਉਸ ਨੂੰ ਤੇ ਰੱਬ ਦੀ ਕੋਈ ਬੇਇੱਜ਼ਤੀ ਨਹੀਂ ਕਰ ਸਕਦਾ, ਰੱਬ ਦੀ ਕੋਈ ਤੋਹੀਨ ਨਹੀਂ ਕਰ ਸਕਦਾ। ਉਸ ਨੂੰ ਆਪਣਾ ਧੀਰਜ ਗਵਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹਦਾ ਵਿਗਾੜ ਹੀ ਕੁਝ ਨਹੀਂ ਸਕਦਾ। ਇੱਕ ਹਾਥੀ ਹੈ ਨਾ ਹਾਥੀ, ਉਹ ਪਿੰਡ ਦੀ ਗਲੀ 'ਚ ਤੁਰ ਰਿਹਾ ਹੈ ਤੇ ਅੱਗੇ ਪਿੱਛੇ ਕੁੱਤੇ ਭੌਂਕਦੇ ਨੇ, ਉਹਨੂੰ ਕੋਈ ਡਰ ਨਹੀਂ। ਉਹ ਬੜਾ ਮਸਤ ਆਪਣੀ ਚਾਲ 'ਚ, ਕੋਈ ਘਬਰਾਉਂਦਾ ਨਹੀਂ। ਉਹਨੂੰ ਪਤਾ ਇਹ ਕੱਖ ਨਹੀਂ ਕਰ ਸਕਦੇ, ਮੇਰਾ ਕੁੱਤੇ ਕੁਝ ਨਹੀਂ ਵਿਗਾੜ ਸਕਦੇ। ਇਸ ਤਰ੍ਹਾਂ ਜਦੋਂ ਇਨਸਾਨ ਉਹ ਸਰਬਸ਼੍ਰੇਸ਼ਠ ਪਰਮਾਤਮਾ ਦਾ ਅੰਸ਼ ਆਪਣੇ ਆਪ ਨੂੰ ਸਮਝਣ ਲੱਗ ਪਵੇ, ਉਹਦਾ ਫਿਰ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸੁਭਾਅ ਕੁੱਤੇ ਵਾਲਾ ਨਹੀਂ ਬਣਦਾ ਫਿਰ। ਫਿਰ ਉਹ ਇਹਦਾ ਕੁਝ ਨਹੀਂ ਵਿਗਾੜ ਸਕਦੇ। ਉਹ ਉਹਨਾਂ ਦੀ ਸਹਿਨਸ਼ੀਲਤਾ, ਸੰਤੋਖ, ਜਤ, ਸਤ, ਸੰਜਮ, ਦਇਆ, ਧਰਮ, ਇਹ ਸਾਰੇ ਗੁਣ ਉਹਦੇ ਵਿੱਚ ਕਾਇਮ ਰਹਿੰਦੇ ਨੇ। ਤੇ ਜਦੋਂ ਉਹਨੂੰ ਭੁੱਲ ਜਾਓ, ਪਰ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਫੇਰ ਹੀ ਅਸੀਂ ਹਰ ਬਿਸਰਤ ਤੇਰੇ ਗੁਣ ਗਲਿਆ। ਇਹ ਸਾਡੇ ਗੁਣ ਜਿਨ੍ਹਾਂ ਦੀ ਅਸੀਂ ਵਿਚਾਰ ਕਰਨੇ, ਇਹ ਫਿਰ ਸਾਡੇ ਚੋਂ ਅਲੋਪ ਹੋ ਜਾਂਦੇ ਨੇ। ਇਸ ਲਈ ਗੁਰੂ ਸਾਹਿਬ ਕਹਿੰਦੇ ਨੇ ਵੀ ਆਪਣੇ ਧੀਰਜ ਨੂੰ ਕਾਇਮ ਰੱਖ, ਕੁਝ ਤੜਪਣ ਦੀ ਲੋੜ ਨਹੀਂ ਹੈ। ਮਿਲ ਰਾਮ ਪਿਆਰੇ ਤੁਮ ਬਿਨ ਧੀਰਜ ਕੋ ਨਾ ਕਰੈ। ਪਰਮਾਤਮਾ ਦੇ ਮਿਲਾਪ ਵਾਲੇ ਪਾਸੇ ਧਾਈ ਕਰ, ਛੱਡ ਪਰੇ ਕੌਣ ਕੀ ਕਹਿ ਗਿਆ, ਕੌਣ ਤੇਰੀ ਨਿੰਦਿਆ ਕਰ ਗਿਆ, ਕੌਣ ਉਸਤਤ ਕਰ ਗਿਆ। ਭਗਤ ਜੀ ਤਾਂ ਬੜਾ ਪਿਆਰ ਕਰਦੇ, ਨਿੰਦੋ ਨਿੰਦੋ ਲੋਕੋ ਮੁਝਕੋ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਉਹ ਤੇ ਕਹਿੰਦੇ ਨਿੰਦਕ ਹਮਰੇ ਕੱਪੜੇ ਧੋਏ। ਉਹ ਤਾਂ ਸਾਡੇ ਮੈਲੇ ਕੱਪੜੇ ਧੋਂਦਾ, ਸਾਡੀ ਮੈਲ ਉਤਾਰਦਾ ਹੈ, ਸਾਡੇ ਔਗਣ ਦੱਸ ਕੇ ਸਾਨੂੰ ਸੁਚੇਤ ਕਰਦਾ ਹੈ ਬਈ ਇਹਨਾਂ ਔਗਣਾਂ ਤੋਂ ਬਚ ਕੇ ਆਪਣੇ ਗੁਣ ਧਾਰਨ ਕਰੀਏ, ਆਪਣੇ ਗੁਣਾਂ ਦੀ ਪਛਾਣ ਕਰੀਏ। ਮਿਲ ਰਾਮ ਪਿਆਰੇ, ਹੇ ਪਰਮਾਤਮਾ ਪਿਆਰੇ, ਮੈਨੂੰ ਮਿਲ, ਤੁਮ ਬਿਨ ਧੀਰਜ ਕੋ ਨਾ ਕਰੈ। ਤੇਰੇ ਤੋਂ ਬਿਨਾਂ ਧੀਰਜ ਨਹੀਂ ਕਰ ਸਕਦਾ ਕੋਈ। ਤੂੰ ਹੀ ਅੰਦਰ ਆਵੇਂ ਤੇ ਇਹ ਧੀਰਜ ਸਾਡਾ ਟਿਕਿਆ ਰਹਿ ਸਕਦਾ। ਜਪਜੀ ਸਾਹਿਬ ਵਿੱਚ ਗੁਰੂ ਜੀ ਨੇ ਬਾਰ-ਬਾਰ ਧੀਰਜ ਗੁਣ ਦੀ ਜਿਹੜੀ ਆਪਣੇ ਵਿੱਚ ਹੋਂਦ ਹੋਣ ਦਾ ਜਿਹੜਾ ਉਪਦੇਸ਼ ਦਿੱਤਾ ਵੀ ਸਾਡੇ ਵਿੱਚ ਇਹ ਧੀਰਜ ਰਹਿਣਾ ਚਾਹੀਦਾ। ਜਤ ਭਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ। ਜਿੱਥੇ ਆਤਮਿਕ ਜੀਵਨ ਦਾ ਉੱਚਾ ਪਦ ਕਿਵੇਂ ਘੜਿਆ ਜਾਂਦਾ ਹੈ, ਨਾਮ ਦੀ ਮੋਹਰ, ਨਾਮ ਦੀ ਦਾਤ ਅੰਦਰ ਕਿਵੇਂ ਉਜਾਗਰ ਹੁੰਦੀ ਹੈ, ਉਹਦੇ ਵਾਸਤੇ ਜਿਹੜੇ ਗੁਣ ਗਿਣੇ, ਜਤ ਗੁਣਿਆ, ਧੀਰਜ ਗੁਣਿਆ, ਭਾਉ ਪ੍ਰੇਮ ਗੁਣਿਆ, ਭਉ ਡਰ ਭੈ ਅਦਬ, ਇਹ ਸਾਰੇ ਗੁਣ ਗਿਣੇ। ਉਹਨਾਂ ਵਿੱਚ ਇੱਕ ਗੁਣ ਧੀਰਜ ਵੀ ਗਿਣਿਆ। ਜਤ ਭਾਰਾ ਧੀਰਜ ਸੁਨਿਆਰ। ਤੂੰ ਜਤ ਦੀ ਦੁਕਾਨ ਖੋਲ੍ਹ, ਆਪਣੇ ਸਰੀਰ ਨੂੰ ਜਤ ਦੀ ਦੁਕਾਨ ਸਮਝ, ਉੱਚਾ ਆਚਰਣ ਰੱਖਣਾ ਇਹ ਜਤ ਹੈ। ਤੇ ਧੀਰਜ ਦਾ ਸੁਨਿਆਰਾ ਬਣ ਕੇ ਇਹ ਆਪਣੀ ਦੁਕਾਨ ਚਲਾ, ਧੀਰਜ ਆਪਣੇ ਵਿੱਚ ਕਾਇਮ ਰੱਖ। ਇੱਥੇ ਵੀ ਧੀਰਜ ਗੁਣ ਨੂੰ ਬੜਾ ਮਾਣ ਦਿੱਤਾ। ਅਹਿਰਣ ਮਤ ਵੇਦ ਹਥਿਆਰ, ਮੱਤ ਨੂੰ ਆਪਣੀ ਨੂੰ ਉਹ ਸੁਨਿਆਰੇ ਦਾ ਉਹ ਅਹਰਣ ਬਣਾ ਲੈ ਜਿਹਦੇ ਉੱਤੇ ਗਹਿਣੇ ਘੜਦਾ ਹੈ। ਵੇਦ ਹਥਿਆਰ, ਤੇ ਵੇਦਾਂ ਦਾ ਹਥਿਆਰ ਤੂੰ, ਜਿਹੜੇ ਹਥਿਆਰ ਨੂੰ ਉਹ ਚੰਡਦਾ ਕੋਈ ਲੁਹਾਰ ਜਾਂ ਸੁਨਾਰ। ਤੋ ਧਾਰਮਿਕ ਗ੍ਰੰਥ ਜਿਹੜੇ ਨੇ, ਇਹ ਤੇਰਾ ਵੱਡਾ ਹਥਿਆਰ ਹਨ, ਜਿਨ੍ਹਾਂ ਦੀ ਮੱਤ ਗ੍ਰਹਿਣ ਕਰਕੇ ਤੂੰ ਉੱਚਾ ਆਤਮਿਕ ਜੀਵਨ ਕਮਾਉਣਾ। ਭਉ ਖਲਾ ਅਗਨ ਤਪ ਤਾਉ। ਤੋ ਰੱਬ ਦਾ ਡਰ ਰੂਪੀ ਧੋਖਣੀ ਜਿਹੜੀ ਕੁਠਾਲੀ ਨੂੰ ਗਰਮ ਕਰਦੀ ਹੈ, ਇਹ ਰੱਬ ਦਾ ਭੈ ਭਾਵਨੀ ਅੰਦਰ ਨਿਰਮਲ ਭਉ ਹੋਣਾ ਚਾਹੀਦਾ ਹੈ। ਇਹ ਤਪ ਤਾਉ ਆਪਣੇ ਜੀਵਨ ਨੂੰ ਦੇਵੇ, ਆਪਣੇ ਮਨ ਨੂੰ ਡਰਾ ਕੇ ਰੱਖ, ਮਰ ਮਰ ਜੀਵੈ ਤਾਂ ਕਿਛ ਭਾਇ, ਵੀ ਮੇਰੇ ਕੋਲੋਂ ਕੋਈ ਮਾੜੇ ਕਰਮ ਨਾ ਹੋ ਜਾਣ, ਮੈਂ ਆਪਣੇ ਪ੍ਰਭੂ ਨੂੰ ਨਾਰਾਜ਼ ਨਾ ਕਰ ਬੈਠਾਂ। ਕਰ ਕਿਰਪਾ ਮੋਹਿ ਸਾਧ ਮਿਲਾਇਆ, ਮਨ ਤਨ ਸੀਤਲ ਧੀਰਜ ਪਾਇਆ। ਗੁਰੂ ਨੇ ਜਦੋਂ ਕਿਰਪਾ ਕਰਕੇ, ਪ੍ਰਭੂ ਨੇ ਕਿਰਪਾ ਕਰਕੇ ਗੁਰੂ ਮਿਲਾਇਆ, ਸਾਧ ਮਿਲਾਇਆ। ਕਰ ਕਿਰਪਾ ਮੋਹਿ ਸਾਧ ਮਿਲਾਇਆ, ਮਨ ਤਨ ਸੀਤਲ, ਮਨ ਤਨ ਸ਼ੀਤਲ ਹੋ ਗਿਆ, ਠੰਡਾ ਹੋ ਗਿਆ। ਹੁਣ ਕਿਸੇ ਕ੍ਰੋਧ ਵਿੱਚ ਆਇਆ, ਕਿਸੇ ਉਬਾਲ ਵਿੱਚ ਆਇਆ, ਕਿਸੇ ਅਪਮਾਨ ਦੇ ਡਰ ਵਿੱਚ ਆ ਕੇ ਇਹ ਸਰੀਰ ਤਪਦਾ ਨਹੀਂ ਹੈ ਮੇਰਾ। ਮਨ ਤਨ ਸ਼ੀਤਲ ਹੋ ਗਿਆ, ਧੀਰਜ ਪਾਇਆ ਤੇ ਧੀਰਜ ਦੀ ਪ੍ਰਾਪਤੀ ਹੋ ਗਈ। ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ। ਕਿਰਪਾ ਕਰਕੇ ਜਦੋਂ ਸੰਤ ਮਿਲੇ, ਉਦੋਂ ਤੋਂ ਮੈਨੂੰ ਧੀਰਜ ਦੀ ਪ੍ਰਾਪਤ ਹੋਈ। ਸੰਤੀ ਮਤ ਦਿਓ ਮੋਹਿ ਨਿਰਭਉ। ਸੰਤਾਂ ਨੇ ਮੈਨੂੰ ਉਹ ਨਿਰਭਉ ਨਾਮ ਦੀ ਦਾਤ ਬਖਸ਼ ਦਿੱਤੀ। ਗੁਰ ਕਾ ਸ਼ਬਦ ਕਮਾਇਆ, ਤੇ ਗੁਰੂ ਦੇ ਸ਼ਬਦ ਦੀ ਮੈਂ ਕਮਾਈ ਕੀਤੀ। ਮੈਂ ਗੁਰੂ ਦੇ ਸ਼ਬਦ ਦੀ ਜਦੋਂ ਕਮਾਈ ਕੀਤੀ, ਸੰਤੀ ਮਤ ਦਿਓ ਮੋਹਿ ਨਿਰਭਉ। ਸੰਤਾਂ ਨੇ ਮੈਨੂੰ ਇਹ ਮੰਤ, ਇਹ ਸਲਾਹ, ਇਹ ਮੰਤਰ ਦੇ ਦਿੱਤਾ ਨਿਰਭਉ ਵਾਲਾ। ਮੈਨੂੰ ਕੋਈ ਡਰ ਨਹੀਂ ਰਿਹਾ, ਕੋਈ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ, ਉਹਦੇ ਨਾਲ ਮੈਂ ਹੁਣ ਉਛਲਦਾ ਨਹੀਂ ਹਾਂ। ਮੈਂ ਕੰਬਣ ਨਹੀਂ ਲੱਗ ਪੈਂਦਾ ਗੁੱਸੇ ਦੇ ਨਾਲ ਕੋਈ ਕੁਝ ਕਹਿ ਗਿਆ। ਬਿਨ ਗੁਰ ਗਰਬ ਨਾ ਮੇਟਿਆ ਜਾਏ। ਗੁਰੂ ਤੋਂ ਬਿਨਾਂ ਇਹ ਹੰਕਾਰ ਜਿਹੜਾ ਸਾਨੂੰ ਉਛਾਲੇ ਮਾਰਨ ਲਈ ਮਜਬੂਰ ਕਰਦਾ, ਇਹ ਮਿਟਦਾ ਨਹੀਂ ਹੈ। ਗੁਰਮਤਿ ਧਰਮ ਧੀਰਜ ਹਰਨਾਏ, ਨਾਨਕ ਨਾਮ ਮਿਲੈ ਗੁਣ ਗਾਏ। ਇਹ ਨਾਨਕ ਨਾਮ ਦੀ ਪ੍ਰਾਪਤੀ ਹੋਵੇ, ਫਿਰ ਹੀ ਬੰਦਾ ਰੱਬੀ ਗੁਣ ਗਾ ਸਕਦਾ ਹੈ, ਰੱਬੀ ਗੁਣਾਂ ਦੀ ਕਦਰ ਕਰ ਸਕਦਾ ਹੈ। ਰੱਬੀ ਗੁਣ ਕਿਉਂ ਗਾਣੇ ਨੇ? ਰੱਬੀ ਸਿਫਤ ਸਲਾਹ ਕਿਉਂ ਕਰਨੀ ਹੈ? ਅੰਮ੍ਰਿਤ ਵੇਲਾ ਸੱਚ ਨੂੰ ਵਡਿਆਈ ਵਿਚਾਰ ਕਿਉਂ ਕਰਨੀ ਹੈ? ਇਸੇ ਲਈ ਕਰਨੀ ਹੈ ਕਿ ਇਹ ਵਡਿਆਈਆਂ ਕਰਦੇ ਕਰਦੇ ਵਡਿਆਈਆਂ ਸਾਨੂੰ ਪਿਆਰੀਆਂ ਲੱਗਣ ਲੱਗ ਪੈਣ, ਉਹ ਗੁਣ ਵਡਿਆਈਆਂ ਸਾਡੇ ਗੁਣ ਬਣ ਜਾਣ। ਬ੍ਰਹਮ ਗਿਆਨੀ ਕਾ ਧੀਰਜ ਏਕ। ਇਹ ਬ੍ਰਹਮ ਗਿਆਨ ਦੀ ਇੱਕ ਨਿਸ਼ਾਨੀ ਹੈ ਕਿ ਬ੍ਰਹਮ ਗਿਆਨੀ ਦਾ ਧੀਰਜ ਹੁੰਦਾ ਹੈ। ਜਿਉ ਬਸੁਧਾ ਕੋ ਖੋਦੈ ਕੋ ਚੰਦਨ ਲੇਪ, ਜਿਵੇਂ ਧਰਤੀ ਨੂੰ ਕੋਈ ਖੋਦਦਾ ਹੈ, ਕੋਈ ਚੰਦਨ ਦੇ ਲੇਪ ਕਰਦਾ ਹੈ, ਪਰ ਉਹ ਆਪਣੀ ਸਹਿਨਸ਼ੀਲਤਾ ਵਾਲਾ ਗੁਣ ਨਹੀਂ ਤਿਆਗਦੀ। ਇਸ ਤਰ੍ਹਾਂ ਬ੍ਰਹਮ ਗਿਆਨੀ ਇਨਸਾਨ ਦਾ ਇਹ ਉਹਦੇ ਵਿੱਚ ਇਸ ਕਿਸਮ ਦਾ ਧੀਰਜ ਹੁੰਦਾ ਹੈ। ਪਰਬਤ ਵਾਉ ਨਾ ਡੋਲੇ ਝੱਖੜ, ਪਰਬਤ ਵਾਉ ਨਾ ਡੋਲੇ ਝੱਖੜ ਮਿਹਰਬਾਨ। ਗੁਰੂ ਅਮਰਦਾਸ ਜੀ ਵਾਸਤੇ ਇੱਕ ਪੰਕਤੀ ਬੋਲੀ ਗਈ ਹੈ, ਸ਼ਾਇਦ ਮੈਂ ਇਸ ਵੇਲੇ ਭੁੱਲ ਰਿਹਾ ਹੋਵਾਂ। ਝੱਖੜ ਵਾਉ ਨਾ ਡੋਲੀ ਪਰਬਤ ਮੇਰਾਨ, ਕਿ ਗੁਰੂ ਅਮਰਦਾਸ ਜੀ ਦੀ ਇੰਨੀ ਉੱਚੀ ਸਹਿਨਸ਼ੀਲਤਾ, ਮਹਾਨ ਅਵਸਥਾ, ਗਹਿਰ ਗੰਭੀਰ, ਕਿ ਆਂਧੀ ਤੂਫਾਨਾਂ ਵਿੱਚ ਵੀ ਪਰਬਤ ਵਾਂਗੂ ਆਇਲ ਨੇ, ਉਹ ਡੋਲਦੇ ਨਹੀਂ। ਕਹਿਤੋ ਪੜ੍ਹਤੋ ਸੁਣਤੋ ਏਕ, ਧੀਰਜ ਧਰਮ ਧਰਨੀ ਧਰ ਟੇਕ।
ਕਹਿੰਦਿਆਂ, ਪੜ੍ਹਦਿਆਂ, ਸੁਣਦਿਆਂ ਨਾਮ ਨੂੰ, ਇਹ ਧੀਰਜ ਧਰਮ ਧਰਨੀ ਧਰ ਟੇਕ, ਸਾਰੀ ਧਰਤੀ ਦਾ ਜਿਹੜਾ ਆਸਰਾ ਹੈ ਧੀਰਜ, ਇਹ ਸਾਡੇ ਵਿੱਚ ਆ ਜਾਵੇਗਾ। ਜਤ ਸਤ ਸੰਜਮ ਹਿਰਦੈ ਸਮਾਏ, ਚੌਥੇ ਪਦ ਕੋ ਜੇ ਮਨ ਪਤਿਆਏ। ਜੇ ਅਸੀਂ ਜਤ ਸਤ ਸੰਜਮ ਇਹ ਸਾਡੇ ਹਿਰਦੇ ਵਿੱਚ ਸਮਾ ਜਾਣ, ਇਹ ਧੀਰਜ ਆਦਿ ਧਰਮ ਦੇ ਗੁਣ ਟਿਕ ਜਾਣ, ਤਾਂ ਚੌਥੇ ਪਦ ਕੋ ਜੇ ਮਨ ਪਤਿਆਏ, ਫਿਰ ਚੌਥੇ ਮਨ ਵਿੱਚ ਜਾ ਕੇ ਮਨ ਪਤਿਆ ਜਾਂਦਾ, ਟਿਕ ਜਾਂਦਾ, ਉੱਚੀ ਆਤਮਿਕ ਅਵਸਥਾ ਬਣਦੀ ਹੈ। ਤੋ ਆਤਮਿਕ ਗੁਣਾਂ ਵਿੱਚ ਇਹ ਧੀਰਜ ਬਹੁਤ ਵੱਡਾ ਗੁਣ ਹੈ, ਜਿਸ ਨੂੰ ਅਸੀਂ ਸਹਿਨਸ਼ੀਲਤਾ ਕਹਿ ਸਕਦੇ ਹਾਂ, ਸਬਰ ਸੰਤੋਖ ਕਹਿ ਸਕਦੇ ਹਾਂ, ਜਿਸ ਧੀਰਜ ਨੂੰ ਅਸੀਂ ਬਰਦਾਸ਼ਤ ਕਰਨ ਦਾ ਮਾਦਾ ਕਹਿ ਸਕਦੇ ਹਾਂ। ਇਹ ਵੀ ਇੱਕ ਗੁਣ ਸਾਡੇ ਵਿੱਚ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।